ਸਭ ਕੁਝ ਆ ਰਿਹਾ, ਕਿਸੇ ਗੱਲ ਦੀ ਸਾਨੂੰ ਟੋਟ ਨਹੀਂ ਆਉਣ ਦੇ। ਗੁਰੂ ਦੇ ਸਿੱਖ ਪਿਆਰੇ ਹੈ।
ਇਹ ਜੱਜ ਸਾਹਿਬ ਤੁਹਾਡੇ ਨਾਲ ਇਧਰੋਂ।
ਹਾਂ, ਗੁਰੂ ਦੇ ਸਿੱਖ ਪਿਆਰੇ ਸਾਨੂੰ ਕਿਸੇ ਗੱਲ ਦੀ ਟੋਟ ਨਹੀਂ ਆਉਣ ਦੇ। ਸਭ ਕੁਛ ਦੋ ਹਜ਼ਾਰ ਤੇਈ ਚ ਵੀ ਆਇਆ ਸੀ ਤੇ ਹੁਣ ਫਿਰ ਅਸੀਂ ਤਾਂ ਗਿੱਜ ਗਏ ਆ, ਫਿਰ ਕੀ ਕਰੀਏ?
ਕੋਈ ਅੱਛਾ।
ਸਾਨੂੰ ਜਦੋਂ ਅਸੀਂ ਕਣਕ ਬੀਜਣੀ ਹੈ ਨਾ, ਉਦੋਂ ਸਾਨੂੰ ਆਉਣਾ ਹੈ। ਸਿਆਲ ਚ ਦਿੱ- ਦਿੱਕਤ ਆਉਣੀ ਆ ਹੁਣ।
ਫਿਰੋਜ਼ਪੁਰ ਇਲਾਕੇ ਦੇ ਵਿੱਚ ਆ, ਜ- ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ, ਪਿੱਛੇ ਪਿੰਡ ਬੰਡਾਲਾ ਹੈਗਾ। ਇੱਥੇ ਜਿਹੜੀਆਂ ਆਪਾਂ ਗੱਲ ਕਰੀਏ ਤਾਂ ਬਾਈਕਾਂ ਕਹਿੰਦੇ ਨੇ ਥੋੜੇ ਥੋੜੇ ਘਰ ਹੈਗੇ ਆ, ਜਿਵੇਂ ਅਹ, ਢਾਣੀ ਬਸਤੀ ਕਿਸ਼ਨ ਸਿੰਘ ਹੋ ਗਈ, ਮੰਡਾਲਾ ਪਿੰਡ ਹੋ ਗਿਆ, ਕਾਲੇ ਕੇ ਹੈਗਾ, ਮੱਲਾਂ ਵਾਲਾ ਪਿੰਡ, ਇੱਥੇ ਆਸੇ-ਪਾਸੇ ਜਿੰਨੇ ਵੀ ਪਿੰਡ ਹੈਗੇ ਆ, ਇਹ ਸਾਰੇ ਪਿੰਡ ਹੁਣ ਦਰਿਆ ਦੀ ਜਿਹੜੀ ਮਾਰ ਦੇ ਵਿੱਚ ਆ ਚੁੱਕੇ ਆ। ਤਾਂ ਲੱਗਦਾ ਨਹੀਂ ਕਿੱਥੋਂ ਦੀ ਰਸਤਾ ਹੋਵੇਗਾ, ਕਿਸ਼ਤੀਆਂ ਰਾਹੀਂ ਇੱਥੇ ਪਹੁੰਚਿਆ ਜਾਂਦਾ ਹੈਗਾ। ਔਰ ਜਿਨ- ਜੇਕਰ ਇੱਥੇ ਪਿੰਡ ਵੀ ਗੱਲ ਕਰੀਏ ਤਾਂ ਪਿੰਡ ਵੀ ਪੂਰੀ ਤਰੀਕੇ ਦੇ ਨਾਲ ਇਸ ਤਰੀਕੇ ਨਾਲ ਘਿਰੇ ਹੋਏ ਆ, ਲੱਗਦਾ ਕਿ ਜਿਵੇਂ ਇੱਕ ਟਾਪੂ ਦੇ ਵਿੱਚ ਕੋਈ ਅ, ਪਿੰਡ ਵਸਿਆ ਹੋਵੇ, ਉਸ ਤਰੀਕੇ ਦੇ ਜਿਹੜੇ ਹਾਲਾਤ ਇੱਥੇ ਬਣ ਚੁੱਕੇ ਆ। ਤੇ ਜਿਵੇਂ ਤੁਹਾਨੂੰ ਦਿਖਾਵਾਂਗੇ ਕਿਸ਼ਤੀਆਂ ਰਾਹੀਂ ਜਿੰਨੇ ਵੀ ਅ, ਘਰਾਂ ਦੇ ਵਿੱਚ ਲੋਕ ਹੈਗੇ, ਉਹਨਾਂ ਤੇ ਰਾਸ਼ਨ ਜ਼ਰੂਰ ਪਹੁੰਚ ਰਿਹਾ। ਤਾਂ ਉਹ ਨਾਲ ਦੀ ਨਾਲ ਅਪੀਲ ਕਰ ਰਹੇ ਆ ਕਿ ਰਾਸ਼ਨ ਦੀ ਇੱਥੇ ਕੋਈ ਕਮੀ ਨਹੀਂ, ਉਹਨਾਂ ਦੇ ਪਸ਼ੂਆਂ ਨੂੰ ਜਿਹੜੀ ਵੱਡੀ ਦਿੱਕਤ ਹੈ। ਕਈ ਘਰਾਂ ਨੇ ਤਾਂ ਅ, ਪਸ਼ੂ ਜਿਹੜੇ ਹੈਗੇ ਆਪਣੇ ਅਮ, ਜਿਨ੍ਹਾਂ ਕੋਲ ਪ੍ਰਬੰਧ ਹੈ ਥੋੜਾ ਬਹੁਤਾ, ਉਹਨਾਂ ਨੇ ਕੋਠਿਆਂ ਦੇ ਉੱਪਰ ਅ, ਚੜਾਏ ਹੋਏ ਨੇ, ਕਿਉਂਕਿ ਇੱਕ ਦੋ ਘਰਾਂ ਦੇ ਵਿੱਚ ਇਹ ਵੀ ਮਾਮਲੇ ਸਾਹਮਣੇ ਆਏ ਕਿ ਜਦੋਂ ਕਿਸੇ ਪਸ਼ੂ ਦੀ ਮੌਤ ਵੀ ਹੋ ਜਾਂਦੀ ਹੈ ਤਾਂ ਉਹਦੀ ਵੀ ਜਿਹੜੀ ਬੜੀ ਦਿੱਕਤ ਪੈਂਦੀ ਹੈ। ਤਾਂ ਤਸਵੀਰਾਂ ਲਗਾਤਾਰ ਤੁਹਾਨੂੰ ਫਿਰੋਜ਼ਪੁਰ ਇਲਾਕੇ ਦੀਆਂ ਦਿਖਾ ਰਹੇ ਹਾਂ।
ਇਹ ਸਮਾਨ ਜੀ ਆ ਰਿਹਾ ਰਸ਼।
ਹਾਂਜੀ ਹਾਂਜੀ, ਗੁਰੂ ਸਾਹਿਬ ਦੀ ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ, ਸੱਚੇ ਪਾਤਸ਼ਾਹ ਦੀ, ਸਭ ਕੁਝ ਆ ਰਿਹਾ, ਕਿਸੇ ਗੱਲ ਦੀ ਸਾਨੂੰ ਟੋਟ ਨਹੀਂ ਆਉਣ ਦੇ। ਗੁਰੂ ਦੇ ਸਿੱਖ ਪਿਆਰੇ ਹੈ।
ਇਹ ਜੱਜ ਸਾਹਿਬ ਤੁਹਾਡੇ ਨਾਲ ਇਧਰੋਂ।
ਹਾਂ, ਗੁਰੂ ਦੇ ਸਿੱਖ ਪਿਆਰੇ ਸਾਨੂੰ ਕਿਸੇ ਗੱਲ ਦੀ ਟੋਟ ਨਹੀਂ ਆਉਣ ਦੇ, ਸਭ ਕੁਝ ਵਾਧੂ ਆ।
ਕੋਈ ਇੰਨਾ ਪਾਣੀ ਚ ਅਕਸਰ ਮਤਲਬ
ਹਾਂਜੀ, ਪਾਣੀ ਫਿਰ ਇਸ ਤਰ੍ਹਾਂ ਹੀ ਆ, ਦੋ ਹਜ਼ਾਰ ਤੇਈ ਚ ਵੀ ਆਇਆ ਸੀ ਤੇ ਹੁਣ ਫਿਰ ਅਸੀਂ ਤਾਂ ਗਿੱਜ ਗਏ ਆ, ਫਿਰ ਕੀ ਕਰੀਏ?
ਅੱਛਾ।
ਆ, ਚੜ੍ਹਦੀ ਕਲਾ ਬਸ।
ਤੇ ਹੋਰ ਕੋਈ ਚੀਜ਼ ਦੀ ਕੋਈ ਜ਼ਰੂਰਤ ਹੋਵੇ?
ਨਹੀਂ, ਗੁਰੂ ਸਾਹਿਬ ਦੀ ਪੇ ਸਾਨੂੰ ਨਾ ਜ਼ਰੂਰਤ ਹੋਣ ਨਹੀਂ ਹੋਣ, ਸਾਰੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ। ਸਾਨੂੰ ਜਦੋਂ ਅਸੀਂ ਕਣਕ ਬੀਜਣੀ ਹੈ ਨਾ, ਉਦੋਂ ਸਾਨੂੰ ਆਉਣਾ ਹੈ। ਸਿਆਲ ਚ ਦਿੱ- ਦਿੱਕਤ ਆਉਣੀ ਆ, ਹੁਣ ਤਾਂ ਸਭ ਕੁਝ ਸਾਡੇ ਕੋਲ ਹੈਗਾ।
ਵੀ ਉਦੋਂ ਥੋੜੀ ਜਿਹੀ ਜ਼ਿਆਦਾ ਜ਼ਰੂਰਤ ਪੈਣੀ ਆ।
ਹਾਂ, ਸਾਰੀ ਜ਼ਰੂ ਸਾਰੀ ਜ਼ਰੂਰਤ ਉਦੋਂ ਹੀ ਪੈਣੀ ਜ਼ਿਆਦੀ ਤਾਂ। ਹੁਣ ਤੇ ਚਲੋ ਸੌਦਾ ਪਤਾ ਤੁਹਾਨੂੰ ਪਤਾ ਵੀ ਇਸ ਤਰ੍ਹਾਂ ਲੈ ਆਈਏ, ਅਸੀਂ ਪਹਿਲਾਂ ਵੀ ਲਿਆ ਕੇ ਰੱਖਿਆ ਹੁੰਦਾ, ਸਾਨੂੰ ਪਤਾ ਪਾਣੀ ਆਉਂਦਾ ਪਿਆ।
ਅੱਛਾ, ਤੁਹਾਨੂੰ ਹੈਗਾ ਸੀ ਪਹਿਲਾਂ ਵੀ ਆ ਜਾਊਗਾ?
ਸਰ ਸਾਨੂੰ ਪਤਾ ਹੀ ਆ, ਜਦ ਦਰਿਆ ਦੇ ਇਲਾਕੇ 'ਚ ਬੈਠੇ ਆ ਪਹਿਲਾਂ।
ਤੇ ਨਹੀਂ ਸਰਕਾਰ ਨੂੰ ਨਹੀਂ ਐ, ਸਰਕਾਰਾਂ ਨੂੰ ਨਹੀਂ ਪਤਾ ਲੱਗਿਆ ਵੀ ਹੁਣ ਪ੍ਰਬੰਧ ਕਰਦੀਆਂ ਨੇ?
ਅਹ ਸਰਕਾਰਾਂ ਨੇ ਕੀ ਕਰਨਾ ਵਾ, ਸਰਕਾਰਾਂ ਚਲੋ ਮਾੜ ਮੋੜ ਜਿਹਾ ਕਰਦੀਆਂ, ਇੰਨਾ ਜ਼ਿਆਦਾ ਨਹੀਂ। ਚਲੋ।
ਅਠਾਸੀ ਚ ਵੀ ਆਇਆ, ਉਦੋਂ ਵੀ ਦੇਖਿਆ ਤੁਸੀਂ ਇਹ ਜਦੋਂ ਪਹਿਲ?
ਅਠਾਸੀ ਚ ਮੇਰੇ ਵਿਆਹ ਤੋਂ ਪਹਿਲਾਂ ਆਇਆ ਸੀ।
ਅੱਛਾ, ਵਿਆਹ ਤੋਂ ਪਹਿਲਾਂ ਸੀਗਾ।
ਹਾਂਜੀ ਬੱਚੇ।
ਤੇਈ ਵੇਲੇ ਨੁਕਸਾਨ ਹੋਇਆ?
ਸਾਰਾ ਇਸ ਤਰ੍ਹਾਂ ਹੀ ਹੋਇਆ ਸੀ।
ਤੇ ਕੋਈ ਮੁਆਵਜ਼ਾ ਫਸਲਾਂ ਦਾ ਉਦੋਂ?
ਛੇ ਹਜ਼ਾਰ ਮਿਲਿਆ ਕਿਸੇ ਨੂੰ, ਮਿਲਿਆ ਪੂਰਾ ਨਹੀਂ ਮਿਲਿਆ ਵੀ, ਤੇ ਕਿਸੇ ਨੂੰ ਮਿਲਿਆ, ਕਿਸੇ ਨੂੰ ਨਹੀਂ ਮਿਲਿਆ।
ਤੇ ਕਿੰਨੀ ਕੁ ਜ਼ਮੀਨ ਸੀਗੀ ਤੁਹਾਡੀ ਜੀ?
ਸਾਢੇ ਸਾਢੇ ਚਾਰ ਕਿੱਲੇ ਵੀਰ ਜ਼ਮੀਨ।
ਸਾਢੇ ਚਾਰ ਕਿੱਲੇ ਹੈ।
ਹਾਂਜੀ ਵੀਰ ਜੀ।
ਸਾਰੀ ਉਹ ਡੁੱਬ ਗਈ?
ਹਾਂਜੀ, ਸਾਰੀ ਡੁੱਬ ਗਈ, ਕਿਸੇ ਦੀ ਵੀ ਨਹੀਂ ਰਹੀ, ਕਿਸੇ ਭੈਣ ਭਰਾ ਦੀ, ਸਾਰੇ ਇੱਥੇ ਇਲਾਕੇ 'ਚ ਹੀ ਨਹੀਂ ਕਿਸੇ ਦੀ ਹੈਗੀ ਤੇ।
ਇਹ ਬਸਤੀ ਕਿਹੜੀ ਹੈ?
ਬਸਤੀ ਕਿਸ਼ਨ ਸਿੰਘ ਵਾਲੇ।
ਕਿਸ਼ਨ ਸਿੰਘ।